ਰੋਜ਼ ਸਾਡੇ ਨਾਲ ਜਾਤੀ ਵਿਤਕਰੇ ਹੁੰਦੇ ਆ, ਪਿੰਡਾਂ 'ਚ ਹੁੰਦੇ ਆ। ਸਾਨੂੰ ਚੂੜਾ ਢੇੜ ਤੋਂ ਬਿਨਾ ਗਾਲ ਹੀ ਨਹੀਂ ਕੱਢਦੇ ਗੇ ਇਹ। ਸਾਲੇ ਚੂੜੇ ਚਮਿਆਰ ਤੋਂ ਬਿਨਾ ਗਾਲ ਹੀ ਨਹੀਂ ਕੱਢਦੇ ਗੇ ਕਿ ਕਿਸੇ ਤੇ ਪਰਚਾ ਨਹੀਂ ਦਰਜ ਹੁੰਦਾ। ਐਟਰੋਸਿਟੀ ਐਕਟ ਬਣਿਆ ਹੋਇਆ ਹੈਗਾ। ਰੋਜ਼ਾਨਾ ਸਾਡੇ ਨਾਲ ਪਿੰਡਾਂ 'ਚ ਵਿਤਕਰੇ ਹੁੰਦੇ ਆ। ਇਹ ਰੋਜ਼ ਸਾਡੀਆਂ ਧੀਆਂ ਭੈਣਾਂ ਦੀਆਂ ਪੱਤਾਂ ਲੁੱਟਦੇ ਆ, ਰੋਜ਼ ਸਾਡਾ ਅ, ਸ਼ੋਸ਼ਣ ਕਰਦੇ ਆ। ਇਹਨਾਂ ਤੇ ਕਿਸੇ ਤੇ ਕੋਈ ਪਰਚਾ ਨਹੀਂ। ਕਿਉਂ? ਕਿਉਂਕਿ ਪਿਛਲੇ ਲਗਭਗ ਪੰਤਾਲੀ ਸਾਲਾਂ ਤੋਂ, ਪੰਤਾਲੀ ਕ ਪੰਜਾਹ ਸਾਲ ਲਾ ਲਓ, ਪੰਜਾਬ ਦਾ ਜੱਟ ਤੇ ਹਰਿਆਣੇ ਦਾ ਜਾਟ, ਇਹ ਦੋ ਬੰਦਿਆਂ ਦੇ ਹੱਥ 'ਚ ਸੱਤਾ ਰਹੀ ਹੈ। ਔਰ ਉਹ ਸੱਤਾ ਹੋਣ ਕਰਕੇ ਇਹ ਆਪਣੇ ਆਪ ਨੂੰ ਸਮਝਣ ਲੱਗੇ ਵੀ ਅਸੀਂ ਬੜੇ ਉੱਚ ਵਰਗ ਦੇ ਲੋਕ ਹਾਂ, ਜਦੋਂ ਕਿ ਜਿਹੜੇ ਇਸ ਦੇਸ਼ ਦੀ ਜੋ ਵਿਵਸਥਾ ਹੈ, ਜੋ ਆਰੀਅਨ ਵਿਵਸਥਾ ਹੈ, ਉਸ ਦੇ ਤਹਿਤ ਜੱਟ ਵੀ ਸ਼ੂਦਰ ਹੈ ਤੇ ਇਸ ਦੇਸ਼ ਦਾ ਮਜਬੀ, ਚਮਾਰ, ਧਾਨਕਾ, ਸੈਂਸੀ, ਬੌਰੀਆ, ਘੁਮਿਆਰ, ਸੁਨਿਆਰ, ਲੋਹਾਰ, ਤਰਖਾਣ, ਨਾਈ, ਛੀਂਬਾ, ਐਰਾ ਗੈਰਾ, ਸਾਰੇ ਦੇ ਸਾਰੇ ਜਿਹੜੇ ਹੈ ਉਹ ਸਾਰੇ ਸ਼ੂਦਰ ਹੈ। ਲੇਕਿਨ ਇਹ ਬੰਦਾ ਪਿਛਲੇ ਪੰਜਾਹ ਸਾਲ ਤੋਂ ਸੱਤਾ 'ਚ ਬੈਠਣ ਕਰਕੇ ਇਹ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਬਹੁਤ ਉੱਚ ਵਰਗ ਦਾ। ਲੇਕਿਨ ਜਿਹੜੇ ਉੱਚ ਵਰਗ ਵਾਲੇ ਆ, ਉਹ ਇਹਨਾਂ ਨੂੰ ਵੀ ਸ਼ੂਦਰ ਮੰਨਦੇ ਆ। ਰਾਜਸਥਾਨ ਦਾ ਜਿਹੜਾ ਜਾਟ ਹੈ, ਰਾਜਸਥਾਨ ਦੇ ਜਾਟ ਨੇ ਅੱਜ ਤੋਂ ਅਹ, ਲਗਭਗ ਵੀਹ ਪੱਚੀ ਸਾਲ ਪਹਿਲਾਂ ਲਾਹੌਰ ਲਾਹੌਰ ਦੀ ਹਾਈ ਕੋਰਟ ਦਾ ਰਿਕਾਰਡ ਲਿਆ ਕੇ ਪੇਸ਼ ਕਰਤਾ। ਕਹਿੰਦੇ, ਯਾਰ, ਅਸੀਂ ਤਾਂ ਸਵਰਨਾ ਚਾਹੁੰਦੇ ਹੀ ਨਹੀਂ ਹੈਗੇ, ਸਾਨੂੰ ਤੁਸੀਂ ਸਵਰਨਾ 'ਚ ਕਿਵੇਂ ਲੈਣੇ ਹੈਗੇ? ਔਰ ਉਹਨਾਂ ਲੋਕਾਂ ਦੇ ਨਾਲ ਸਾਡੇ ਵਾਲਾ ਵਿਤਕਰਾ ਰਾਜਸਥਾਨ 'ਚ ਹੁੰਦਾ ਹੈ। ਜਦੋਂ ਅਸੀਂ ਦੋ ਅਪ੍ਰੈਲ ਭਾਰਤ ਬੰਦ ਕੀਤਾ ਐਟਰੋਸਿਟੀ ਐਕਟ ਨੂੰ ਲੈ ਕੇ, ਤੇ ਰਾਜਸਥਾਨ ਦੀ ਜਾਟ ਮਹਾਸਭਾ ਨੇ ਇਹ ਲਿਖ ਕੇ ਦਿੱਤਾ, ਪੱਚੀ ਛੱਬੀ ਮਾਰਚ ਨੂੰ ਆਪਣੇ ਲੈਟਰ ਪੈਡ ਤੇ ਲਿਖਤਾ ਕਿ ਅਸੀਂ ਦੋ ਅਪ੍ਰੈਲ ਦੇ ਸਮਰਥਕ ਹਾਂ। ਲੇਕਿਨ ਨਾ ਪੰਜਾਬ ਦੇ ਜੱਟ ਨੇ ਦਿੱਤਾ, ਨਾ ਹਰਿਆਣੇ ਦੇ ਜੱਟ ਨੇ ਦਿੱਤਾ। ਕਿਉਂ? ਕਿਉਂਕਿ ਇਹ ਤਾਂ ਸੱਤਾ 'ਚ ਬੈਠਾ ਹੈ ਨਾ। ਸਾਡੇ ਵਾਲੀ ਹਾਲਾਤ ਤਾਂ ਹ- ਰਾਜਸਥਾਨ ਦੇ ਜੱਟ ਨਾਲ ਹੋ ਰਹੀ ਹੈ। ਉੱਥੋਂ ਦੇ ਲੋਕ ਹੈ ਜਿਹੜੇ ਉੱਚ ਜਾਤੀ ਦੇ ਵਰਗ ਦੇ ਲੋਕ ਹੈ, ਉਹ ਇਹਨਾਂ ਨਾਲ ਵੀ ਕਰਦੇ ਆ। ਜਿਹੜੀ ਕੁੱਤੇ ਖਾਣੀ ਹੈ ਸਾਡੇ ਨਾਲ ਕਰਦੇ ਆ, ਉੱਥੋਂ ਦੇ ਰਾਜਸਥਾਨ ਦੇ ਜੱਟਾਂ ਨਾਲ ਉਹ ਕਰਦੇ ਆ। ਤਾਂ ਉਹਨਾਂ ਨੂੰ ਪਤਾ ਹੈ ਨਾ ਵੀ ਜਾਤ ਦਾ ਦੁੱਖ ਕੀ ਹੈ। ਅਸੀਂ ਜਾਤ ਦਾ ਸੰਤਾਪ ਭੋਗਦੇ ਆ। ਜੇ ਪਰਚੇ ਦਰਜ ਕਰਦੇ ਆ, ਬਾਬਾ ਸਾਹਿਬ ਦੀਆਂ ਰੋਜ਼ ਮੂਰਤੀਆਂ ਤੋੜਦੇ ਆ, ਕਿੰਨੇ ਕੁ।